ਦੇਖੋ, ਇਸ ਵੇਲੇ ਸੁਖਜਿੰਦਰ ਜੀ, ਸਭ ਤੋਂ ਵੱਡੀ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੋ ਜਿਹਾ ਪੋਲੀਟੀਕਲੀ ਮਾਹੌਲ ਬਣਿਆ ਹੋਇਆ ਹੈ, ਉਹ ਸਾਰੇ ਪੋਲੀਟੀਕਲੀ ਸਮੀਕਰਨਾਂ ਨੂੰ, ਰਾਜਨੀਤਿਕ ਸਮੀਕਰਨਾਂ ਨੂੰ ਧਿਆਨ 'ਚ ਰੱਖਦਿਆਂ ਔਰ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਇਸ ਵੇਲੇ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋਈ ਹੈ, ਸਾਡਾ ਜਿਹੜਾ ਵਿਪਕਸ਼ ਹੈ ਉਹ ਮਜ਼ਬੂਤ ਹੋਇਆ, ਉਸ ਗੱਲ ਨੂੰ ਲੈ ਕੇ ਅੰਦੋਲਨ ਦੀ ਰੂਪਰੇਖਾ ਤਿਆਰ ਕਰਨੀ, ਨਵੇਂ ਰੂਪ ਦੇ ਵਿੱਚ ਅੰਦੋਲਨ ਨੂੰ, ਨਵੇਂ ਨਵੇਂ ਹਾਲਾਤਾਂ ਦੇ ਵਿੱਚ ਅੰਦੋਲਨ ਨੂੰ ਲੜਨ ਲਈ ਵਿਉਂਤਬੰਦੀ ਬਣਾਉਣੀ, ਉਹਦੇ ਲਈ ਜ਼ਰੂਰੀ ਸੀ, ਇੱਕ ਗੱਲ। ਦੂਜੀ ਗੱਲ ਇਹ ਕਿ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਉਹਨਾਂ ਨੇ ਪਿੱਛੇ ਲੋਕਾਂ ਨਾਲ, ਜਨਤਾ ਨਾਲ, ਕਿ ਅਸੀਂ ਐਮਐਸਪੀ ਦੀ ਗਰੰਟੀ ਲੈ ਕੇ ਆਵਾਂਗੇ, ਅਸੀਂ ਕਿਸਾਨਾਂ ਦੀ ਕਰਜ਼ ਮੁਕਤੀ ਵੀ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਤਾਂ ਸਾਡਾ ਉਹਨਾਂ ਨੂੰ ਇਹ ਹੈ ਕਿ ਅਸੀਂ ਹੁਣ ਮੰਗ ਪੱਤਰ ਦੇ ਕੇ ਉਹਨਾਂ ਸਾਰਿਆਂ ਨੂੰ ਇਹ ਉਹਨਾਂ ਨੂੰ ਯਾਦ ਕਰਾਉਣਾ, ਔਰ ਇਕੱਲਾ ਯਾਦ ਨਹੀਂ ਕਰਾਉਣਾ, ਨੇ ਕਹਿਣਾ ਹੈ ਕਿ ਬਈ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਸਾਡੇ ਇਹਨਾਂ ਮੁੱਦਿਆਂ ਤੇ, ਔਰ ਉਹਨੂੰ ਪਾਰਲੀਮੈਂਟ ਦੇ ਵਿੱਚ ਜਦੋਂ ਤੁਸੀਂ ਲੈ ਕੇ ਆਓਗੇ, ਉਦੋਂ ਉਸ ਵੇਲੇ ਸਾਡਾ ਮੋਰਚਾ ਕਿਸ ਹਾਲਾਤ ਦੇ ਵਿੱਚ ਹੋਵੇ, ਉਹਦੇ ਤੇ ਚਰਚਾਵਾਂ ਕਰਨ ਦੀ ਲੋੜ ਸੀਗੀ, ਜਿਹਦੇ 'ਚ ਕੀਤੀਆਂ ਨੇ। ਔਰ ਉਹ ਸਾਨੂੰ ਉਮੀਦ ਹੈ ਕਿ ਪ੍ਰਾਈਵੇਟ ਮੈਂਬਰ ਬਿੱਲ ਅਸੀਂ ਪਾਰਲੀਮੈਂਟ 'ਚ ਲਿਆਉਣ ਦੇ ਵਿੱਚ ਹੋ ਸਕਦਾ ਸਫਲ ਹੋ ਜਾਵੇ।
ਪ੍ਰਧਾਨ ਜੀ, ਤੁਸੀਂ ਧਰਨਾ ਲਗਾਤਾਰ ਲਗਾਇਆ ਹੋਇਆ, ਸਰਕਾਰ ਵੀ ਉਹੀ ਬਣ ਗਈ ਜਿਹਦੇ ਖਿਲਾਫ ਬੈਠੇ ਸੀ। ਸਰਕਾਰ ਨੇ ਆਉਂਦਿਆਂ ਹੀ ਇੱਕ ਤਾਂ ਕਿਸਾਨਾਂ ਦੇ ਸਾਹਮਣੇ ਸ਼ੀਸ਼ਾ ਦਿਖਾ ਦਿੱਤਾ ਹੈਗਾ ਕਿ ਜਿਸ ਸਰਕਾਰ ਦੇ ਵਿੱਚ ਮੁੱਖ ਮੰਤਰੀ ਰਹਿੰਦੇ ਆ, ਮਨੋਹਰ ਲਾਲ ਖੱਟੜ ਹੋਰਾਂ ਨੇ ਕਿਸਾਨਾਂ ਦੇ ਖਿਲਾਫ ਆਪਣਾ ਸਖਤ ਰੁਖ ਰੱਖਿਆ ਤੇ Punjab ਦੇ ਵਿੱਚ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ ਵੀ ਕਾਫੀ ਕਿਸਾਨਾਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਸ਼ਬਦਾਵਲੀ ਵਰਤੀ ਗਈ ਸੀ। ਦੋਨਾਂ ਨੂੰ ਜਿਹੜਾ ਹੈਗਾ ਮਿਨਿਸਟਰੀ ਦੇ ਵਿੱਚ ਲਿਆ ਗਿਆ ਹੈਗਾ। ਇਸ ਚੀਜ਼ ਨੂੰ ਕਿਵੇਂ ਵੇਖਣਾ ਚਾਹੁੰਦੇ ਹੋ ਕਿ ਸਰਕਾਰ ਨੇ ਸਿੱਧਾ ਕਹਿਤਾ ਕਿ ਆ ਜਾਓ?
ਨਹੀਂ, ਤੇ ਇਹ ਰਵਨੀਤ ਬਿੱਟੂ ਹਾਰਿਆ ਹੋਇਆ ਹੈ, ਲੇਕਿਨ ਇਹ ਤੁਹਾਨੂੰ ਮੰਨਣਾ ਪਏਗਾ ਕਿ Punjab ਦੇ ਅੰਦਰ ਪੋਲਰਾਈਜੇਸ਼ਨ ਦੇ ਉੱਤੇ ਜਿਹਦੇ ਉੱਤੇ ਬੀਜੇਪੀ ਦੀ ਆਮ ਮਤਲਬ ਵਿਉਂਤਬੰਦੀ ਹੁੰਦੀ ਹੈ ਕਿ ਪੋਲਰਾਈਜੇਸ਼ਨ ਕਰਕੇ ਅਸੀਂ ਵੋਟ ਲੈ ਸਕਦੇ ਹਾਂ। ਪਿਛਲੇ ਸਮੇਂ ਤੋਂ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਨੇ, ਉਹ ਖਾਸ ਤੌਰ ਦੇ ਉੱਤੇ ਸਿੱਖ ਕਮਿਊਨਿਟੀਆਂ ਦੇ ਖਿਲਾਫ ਰਹੇ ਨੇ, ਖਾਸ ਕਰਕੇ ਜਿਹੜੇ ਮਤਲਬ ਖਾਲਿਸਤਾਨੀ ਵਿਚਾਰਧਾਰਾ ਦੇ ਲੋਕ ਨੇ, ਉਹਨਾਂ ਨੂੰ ਟਾਰਗੇਟ ਕਰਦੇ ਰਹੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦਾ ਉਹਨਾਂ ਦੇ ਉੱਤੇ ਮਤਲਬ ਬੋਲਦੇ ਰਹੇ ਨੇ। ਤਾਂ ਉਹਦੇ ਚੋਂ ਉਹਨਾਂ ਨੂੰ ਇੱਕ ਚਿਹਰਾ ਦਿਆ ਗਿਆ, ਇੱਕ ਮੋਹਰਾ ਦਿਆ ਗਿਆ ਮੂਹਰੇ, ਜਿਹਨੂੰ ਅੱਜ ਮਤਲਬ ਇਸ ਤਰ੍ਹਾਂ ਪੇਸ਼ ਕਰਨ ਦੀ ਕੋਸ਼ਿਸ਼। ਪਰ ਇੱਕ ਗੱਲ ਨੋਟ ਕਰਨ ਵਾਲੀ ਉਹਦੇ ਵਿੱਚ ਬਹੁਤ ਵੱਡੀ ਹੈ ਕਿ ਜਿਹੜਾ ਰਵਨੀਤ ਬਿੱਟੂ ਪਹਿਲਾਂ ਇਹ ਕਹਿੰਦਾ ਸੀ ਕਿ ਅਸੀਂ ਇੱਕ ਇੱਕ ਦਾ ਹਿਸਾਬ ਰੱਖਾਂਗੇ, ਅਸੀਂ ਇਹਨਾਂ ਨੂੰ ਵੇਖਾਂਗੇ, ਚੋਣਾਂ ਤੋਂ ਬਾਅਦ ਅਸੀਂ ਨਿਬੜਾਂਗੇ, ਉਹ ਰਵਨੀਤ ਬਿੱਟੂ ਦਾ ਬਿਆਨ ਬਦਲ ਗਿਆ। ਉਹ ਇਹ ਕਹਿਣ ਲੱਗ ਪਿਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਾਂਗਾ। ਇਹਦਾ ਮਤਲਬ ਕੀ ਨਿਕਲਦਾ ਹੈ? ਇਦੋਂ ਵੀ ਗਾਹਾਂ ਸ਼ਿਵਰਾਜ ਚੌਹਾਨ ਐਗਰੀਕਲਚਰ ਮਿਨਿਸਟਰ ਬਣਦਾ ਹੈ, ਉਹ ਸਭ ਤੋਂ ਪਹਿਲਾਂ ਇਹ ਬਿਆਨ ਦਿੰਦਾ ਹੈ ਕਿ ਸਾਡੀ ਸਰਕਾਰ ਸਟੇਬਲ ਹੋਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਕਿਸਾਨ ਮੁੱਦਿਆਂ ਦੇ ਉੱਤੇ ਚਰਚਾ ਕਰਕੇ ਇਹਦੇ ਮਸਲੇ ਦਾ ਹੱਲ ਕਰਾਂਗੇ। ਇਹਨਾਂ ਦੇ ਆਪਦੇ ਸਰਵੇ ਨੇ ਜਿਹੜੇ, ਉਹਨਾਂ ਸਰਵੇਖਣਾਂ ਨੇ ਸਿੱਧ ਕਰਤਾ ਕਿ ਸਾਡੀ ਹਾਰ ਦਾ ਕਾਰਨ ਕਿਸਾਨ ਤੇ ਮੁਸਲਿਮ ਕਮਿਊਨਿਟੀ ਹੈ।
ਜਦੋਂ ਇਹ ਗੱਲਾਂ ਨਿਕਲ ਕੇ ਬਾਹਰ ਆ ਜਾਣ ਤਾਂ ਸਪਸ਼ਟ ਹੈ ਕਿ ਕਿਸਾਨਾਂ ਬਾਰੇ ਗੱਲਾਂ ਜੋ ਮਰਜ਼ੀ ਕਰ ਨਹੀਂ।
ਆਸ ਹੈ ਕਿ ਸਰਕਾਰ ਤੋਂ ਇਸ ਵਾਰ ਤੁਹਾਡੇ ਜਿਹੜੇ ਮਸਲੇ ਹੱਲ ਹੋਣਗੇ?
ਸਾਨੂੰ ਆਸ ਬਹੁਤੇ, ਅਸੀਂ ਨਾ ਤਾਂ ਆਸਵੰਦ ਹੁੰਦੇ ਹਾਂ ਤੇ ਨਾ ਬਹੁਤੇ ਨਿਰਾਸ਼ ਹੁੰਦੇ ਹੁੰਦੇ ਹਾਂ। ਸਾਡੀ ਆਪਦੀ ਲੋਕਾਂ ਦੀ ਤਾਕਤ ਕਿੰਨੀ ਹੈ, ਕਿੰਨੀ ਤਾਕਤ ਦੇ ਨਾਲ ਕਿਹੋ ਜਿਹੇ ਮਸਲੇ, ਕਿੰਨੇ ਮਸਲੇ ਲਈ ਹੱਲ ਕਰਾ ਸਕਦੇ ਹਾਂ, ਸਾਡੀ ਟੇਕ ਉੱਥੇ ਹੁੰਦੀ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਅਸੀਂ ਉਮੀਦ ਨਹੀਂ ਰੱਖਦੇ। ਜੇਕਰ ਬਹੁਮਤ, ਵੱਡਾ ਬਹੁਮਤ ਕਾਂਗਰਸ ਨੂੰ ਮਿਲ ਜਾਂਦਾ ਤੇ ਕਾਂਗਰਸ ਤੋਂ ਵੀ ਕੋਈ ਉਮੀਦ ਨਹੀਂ ਸੀ। ਇੱਕ ਟਾਈਮ ਸੀਗਾ ਕਾਂਗਰਸ ਦਾ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਪੂਰੀ ਤਰ੍ਹਾਂ ਮਤਲਬ ਸਟਰੋਂਗ ਪ੍ਰਧਾਨ ਮੰਤਰੀ ਦੇ ਤੌਰ ਤੇ ਬੈਠੀ ਸੀ ਤੇ ਲੋਕਾਂ ਨੂੰ ਘਰਾਂ 'ਚੋਂ, ਖੇਤਾਂ 'ਚੋਂ ਕੰਮ ਕਰਦਿਆਂ ਨੂੰ, ਦਫ਼ਤਰਾਂ 'ਚੋਂ ਕੰਮ ਕਰਦਿਆਂ ਨੂੰ ਜ਼ਬਰਦਸਤੀ ਉਹਨਾਂ ਦੇ ਜਿਹੜਾ ਫੈਮਿਲੀ ਪਲੈਨਿੰਗ ਕਰਵਾਇਆ, ਸਾਰਿਆਂ ਨੇ ਦੇਖਿਆ, ਔਰ ਜ਼ਬਰਦਸਤੀ ਕੀਤਾ ਸਾਰਾ ਕੁਝ ਲੋਕਾਂ ਦੇ ਨਾਲ, ਤੇ ਉਹ ਪਰਵਾਹ ਨਹੀਂ ਕੀਤੀ ਉਸ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਨੇ। ਤੋ ਇਸ ਕਰਕੇ ਜਿਹੜਾ ਵੀ ਸੱਤਾ ਜਾਏਗਾ, ਜੇਕਰ ਦੁਬਾਰਾ ਉਹ ਆ ਜਾਂਦੇ ਤਾਂ ਉਹਨਾਂ ਨਾਲ ਵੀ ਕੋਈ ਉਮੀਦ ਨਹੀਂ ਸੀ। ਹਾਂ, ਇਹ ਵਧੀਆ ਗੱਲ ਹੈ ਕਿ ਵਿਪਕਸ਼ ਤੇ ਸੱਤਾਧਾਰੀ ਟੱਕਰ ਦੇ ਵਿੱਚ ਪੂਰੇ ਮੁਕਾਬਲੇ 'ਚ ਨੇ। ਇਹ ਸਾਡੇ ਦੇਸ਼ ਲਈ, ਲੋਕਾਂ ਲਈ, ਲੋਕਤੰਤਰ ਲਈ, ਸੰਵਿਧਾਨ ਲਈ ਇਹ ਚੀਜ਼ਾਂ ਮਤਲਬ ਬੈਨੀਫੀਸ਼ੀਅਲ ਨੇ।
ਪਿਛਲੇ ਦਿਨੀ ਤ੍ਰਿਣਮੂਲ ਕਾਂਗਰਸ ਦੇ ਕੁਝ ਐਮਪੀ ਤੁਹਾਨੂੰ ਮਿਲੇ ਸੀਗੇ, ਉਹ ਕਿਸ ਵਿਸ਼ੇ ਨੂੰ ਲੈ ਕੇ ਮਿਲੇ ਸੀ ਔਰ ਕੀ ਉਹਨਾਂ ਦੇ ਵੱਲੋਂ ਆਸ਼ਵਾਸਨ ਮਿਲਿਆ?
ਦੇਖੋ, ਸਾਡਾ ਉਹਦੇ 'ਚ ਇਹ ਸੁਖਜਿੰਦਰ ਕਿਹਾ ਹੋਇਆ ਸੀਗਾ ਕਿ ਆਪਣੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਗੱਲ ਛੱਡੀ ਸੀ ਲੋਕਾਂ 'ਚ ਕਿ ਵੀ ਅਸੀਂ 2 ਜੁਲਾਈ ਨੂੰ ਸਾਰੇ ਹੀ ਐਮਪੀ ਸਾਹਿਬਾਨਾਂ ਨੂੰ, ਵਿਪਕਸ਼ ਵਾਲਿਆਂ ਨੂੰ ਤੇ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਹਿੱਸੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਔਰ ਉਹ ਸਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਉਹਨਾਂ ਨੇ ਐਕਟਿਵ ਹੁੰਦਿਆਂ ਉਹਨਾਂ ਨੇ ਕਿਹਾ ਅਸੀਂ ਇੱਥੇ ਆਉਣਾ ਚਾਹੁੰਦੇ ਹਾਂ ਮੋਰਚੇ 'ਚ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਇੱਥੇ ਆਉਣ ਦੀ ਬਜਾਏ ਅਸੀਂ ਦਿੱਲੀ ਤੁਹਾਨੂੰ ਮੰਗ ਪੱਤਰ ਤੁਹਾਡੇ ਐਡਰੈਸ ਤੇ ਭੇਜਾਂਗੇ। ਉਹਨਾਂ ਨੇ ਕਿਹਾ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਕਿੱਥੇ ਜਿਹੜਾ ਤੁਹਾਡਾ ਸ਼ਹੀਦ ਹੋਇਆ ਸ਼ੁਭਕਰਨ, ਅਸੀਂ ਉਹ ਜਗ੍ਹਾ, ਉਹ ਵੈਨਿਊ ਦੇਖਣਾ ਚਾਹੁੰਦੇ ਹਾਂ। ਤੁਹਾਡੇ ਟਰੈਕਟਰ ਟੁੱਟੇ ਨੇ, ਅਸੀਂ ਉਹ ਵੇਖਣੇ ਚਾਹੁੰਦੇ ਨੇ। ਅਸੀਂ ਮੋਰਚੇ ਨੂੰ ਆਪਦੀਆਂ ਅੱਖਾਂ ਨਾਲ ਮਤਲਬ ਨਿਹਾਰਨਾ ਚਾਹੁੰਦੇ ਹਾਂ। ਤੋ ਅਸੀਂ ਕਿਹਾ ਵੀ ਜੇ ਇਹ ਤੁਹਾਡੇ ਭਾਵਨਾ ਤੇ ਜਦੋਂ ਮਰਜ਼ੀ welcome, ਆ ਜਾਓ। ਉਹਦੇ ਚੋਂ ਆਏ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਜਿਹੜੇ ਮੁੱਦੇ ਆ, ਤ੍ਰਿਣਮੂਲ ਕਾਂਗਰਸ ਵੱਲੋਂ, ਵਿਪਕਸ਼ ਦੀ ਗੱਲ ਵੱਖਰੀ ਹੈ, ਤ੍ਰਿਣਮੂਲ ਕਾਂਗਰਸ ਵੱਲੋਂ ਅਸੀਂ ਪੂਰੀ ਸਟਰੋਂਗਲੀ ਤੁਹਾਡੇ ਇਹ ਮੁੱਦੇ ਆ ਜਿਹੜੇ ਸਰਕਾਰ ਤੱਕ ਲੈ ਕੇ ਜਾਵਾਂਗੇ।
ਜਿਹੜੇ ਦੇਸ਼ ਦੇ ਅੰਦਰ ਵੱਖ-ਵੱਖ, ਜਿਵੇਂ ਹਰਿਆਣਾ ਹੋ ਗਿਆ, ਹਰਿਆਣਾ ਦੇ ਵਿੱਚ ਵੀ ਤੇ ਹੋਰ ਵੀ ਜਿੱਦਾਂ ਨਾਲ ਗੁਆਂਢੀ ਸੂਬੇ ਦੇ ਵਿੱਚ ਹੈ, Punjab ਦੇ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕਾਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ, ਨਸਲੀ ਹਮਲੇ ਜਿਹਨੂੰ ਕਹਿ ਸਕਦੇ ਹਾਂ, ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਨਹੀਂ, ਮੈਨੂੰ ਲੱਗਦਾ ਇਹ ਤਾਂ ਮਤਲਬ ਇੱਕ ਨਾ ਜਦੋਂ ਸਰਕਾਰਾਂ ਜਿੱਥੇ ਜਿੱਥੇ ਇਹਨਾਂ ਦੀਆਂ ਰਹਿਣਗੀਆਂ, ਪੋਲਰਾਈਜੇਸ਼ਨ ਕਰਕੇ ਚੱਲਣ ਵਾਲੀ ਧਿਰ ਦੀਆਂ, ਉੱਥੇ ਉੱਥੇ ਸਾਰਾ ਕੁਝ ਹੋਏਗਾ।
ਆਪਣਾ ਹਿਮਾਚਲ 'ਚ ਸਰਕਾਰ ਕਿਹਦੀ ਹੈ? ਉੱਥੇ ਵੀ ਇਹਨਾਂ ਦੀ ਹੈ। ਹਰਿਆਣੇ 'ਚ ਸਰਕਾਰ ਵੀ ਇਹਨਾਂ ਦੀ ਹੈ, ਰਾਜਸਥਾਨ 'ਚ ਸਰਕਾਰ ਇਹਨਾਂ ਦੀ ਹੈ, ਮੱਧ ਪ੍ਰਦੇਸ਼ 'ਚ ਸਰਕਾਰ ਇਹਨਾਂ ਦੀ ਹੈ। ਜਿੱਥੇ ਜਿੱਥੇ ਇਹ ਸੱਤਾ 'ਚ ਹੋਣਗੇ, ਉੱਥੇ ਲੋਕਾਂ ਨਾਲ ਇਹ ਹੋਏਗਾ। ਤੁਸੀਂ ਪਿੱਛੇ ਦੇਖਿਆ ਹੋਏਗਾ, ਆਹ ਤਾਂ ਸਿੱਖ ਕਮਿਊਨਿਟੀ ਨਾਲ ਹੈ। ਇਹ ਤਾਂ ਇਹਨਾਂ ਨੂੰ ਇੱਕ ਬਹਾਨਾ ਮਿਲ ਗਿਆ ਕਿ ਕੰਗਣਾ ਰਣੌਤ ਦੇ ਥੱਪੜ ਮਾਰਿਆ, ਇਹ ਤਾਂ ਇੱਕ ਬਹਾਨਾ ਹੈ। ਆ ਉਦੋਂ ਥੋੜਾ ਚਿਰ, ਕੁਛ ਚਿਰ ਪਹਿਲਾਂ ਨੂੰਹ ਦੇ ਵਿੱਚ ਕੀ ਕੁਛ ਹੋ ਕੇ ਹਟਿਆ ਅਗਲਿਆਂ ਨੇ, ਮਤਲਬ ਇੱਕ ਉਹਨਾਂ ਦਾ ਗੁੰਡਾਗਰਦੀ ਕਰਨ ਵਾਲਾ ਆਰਐਸਐਸ ਦਾ ਜਾਂ ਇਹ ਕਹਿ ਲਓ ਜਿਹੜਾ ਉਹ ਬਣਾਇਆ ਇਹਨਾਂ ਨੇ ਗਊ ਰਕਸ਼ਕ, ਉਹ ਇੰਨਾ ਗੁੰਡਾਗਰਦੀ ਕੀਤੀ, ਉੱਥੇ ਤੱਕ ਸ਼ਬਦਾਵਲੀ ਜਿਹੜੀ ਉਹਨੇ ਵਰਤੀ ਕਿ ਤੁਹਾਡਾ ਮਤਲਬ ਦਮਾਦ ਆ ਰਿਹਾ ਹੈ, ਔਰ ਲੋਕਾਂ ਨੂੰ ਗੁੱਸਾ ਚੜਾ ਕੇ ਆਇਆ ਉੱਥੇ ਉਹ, ਤੇ ਉੱਥੇ ਅੱਗਾਂ ਲਾਉਣ ਦੀ ਤੇ ਉੱਥੇ ਦੰਗੇ ਭੜਕਾਉਣ ਵਾਸਤੇ ਆਇਆ ਸੀ ਉਹ। ਸੋ ਇਹਨਾਂ ਦੀ ਪੋਲਰਾਈਜੇਸ਼ਨ ਦੀ ਨੀਤੀ ਹੈ ਜਿਹੜੀ, ਉਹਨਾਂ ਦੀ ਇੱਕ ਵਿਚਾਰ ਹੈ ਕਿ ਹਿੰਦੂ ਨੂੰ ਸਿੱਖ ਨਾਲ ਲੜਾਉਣਾ, ਹਿੰਦੂ ਨੂੰ ਮੁਸਲਮ ਨਾਲ ਲੜਾਉਣਾ, ਸਟੇਟਾਂ ਨੂੰ Punjab ਨੂੰ ਹਰਿਆਣੇ ਨਾਲ ਲੜਾ ਦੇਣਾ, ਅੱਜ ਹਿਮਾਚਲ ਨੂੰ Punjab ਨਾਲ ਲੜਾਉਣਾ, ਇਹ ਉਹਨਾਂ ਦੀ ਪੋਲਰਾਈਜੇਸ਼ਨ।
ਪੂਰੀਆਂ ਚੋਣਾਂ ਦੇ ਦੌਰਾਨ ਤੇ ਉਸ ਤੋਂ ਪਹਿਲਾਂ ਵੀ ਸ਼ੁਭਕਰਨ ਦੀ ਮੌਤ ਦਾ ਜਿਹੜਾ ਮਾਮਲਾ ਸੀਗਾ, ਉਹ ਪੂਰੀ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ, ਆਮ ਪਬਲਿਕ ਵੱਲੋਂ ਉਠਾਇਆ ਜਾਂਦਾ ਰਿਹਾ, ਬੀਜੇਪੀ ਦੇ ਆਗੂਆਂ ਦਾ ਘਿਰਾਓ ਵੀ ਹੁੰਦਾ ਰਿਹਾ। ਪਰ ਕੀ ਹੁਣ ਲੱਗਦਾ ਹੈ ਕਿ ਉਹ ਮਸਲਾ ਹੱਲ ਹੋ ਗਿਆ ਜਾਂ ਉੱਥੇ ਦਾ ਉੱਥੇ ਹੀ ਖੜਾ ਹੈ?
ਨਹੀਂ, ਉਹ ਜਿਹੜਾ ਮਸਲਾ
Punjab ਸਰਕਾਰ ਦਾ ਰੁਖ ਕਿੱਦਾਂ ਦਾ ਹੈ?
ਦੇਖੋ, Punjab ਸਰਕਾਰ ਦਾ ਜੇ ਰੁਖ ਚੰਗਾ ਹੁੰਦਾ ਉਸ ਮੈਟਰ ਨੂੰ, ਸ਼ੁਭਕਰਨ ਦੇ ਮੈਟਰ ਨੂੰ ਲੈ ਕੇ, ਸਾਡੇ ਮੋਰਚੇ ਦੇ ਮੈਟਰ ਨੂੰ ਲੈ ਕੇ, ਤਾਂ Punjab ਸਰਕਾਰ ਦਾ ਵਿਰੋਧ ਕਿਉਂ ਹੁੰਦਾ? Punjab ਸਰਕਾਰ ਜੇ Punjab ਦੇ ਲੋਕਾਂ ਨਾਲ ਖੜੀ ਹੁੰਦੀ ਤਾਂ Punjab ਸਰਕਾਰ ਨੂੰ 3 ਸੀਟਾਂ ਹੀ ਮਿਲਦੀਆਂ। ਸੱਤਾਧਾਰੀ ਧਿਰ ਨੂੰ ਤਾਂ ਲੋਕ ਜ਼ਿਆਦਾ ਸਤਿਕਾਰ ਦਿੰਦੇ ਆ, ਉਹਨਾਂ ਦਾ ਟਾਈਮ ਟਰਮ ਪਈ ਸੀ ਅਜੇ। ਲੇਕਿਨ ਉਹਨਾਂ ਨੂੰ ਵੀ ਇਹਦੇ ਤੋਂ ਸਬਕ ਸਿੱਖਣਾ ਚਾਹੀਦਾ ਕਿ ਉਹਨਾਂ ਨੂੰ ਜਿਹੋ ਜਿਹਾ ਉਹਨਾਂ ਨੇ ਇਸ ਅੰਦੋਲਨ ਦੇ ਦੌਰਾਨ Punjab ਪੰਜਾਬੀਆਂ ਨਾਲ ਬੇਰੁਖੀ ਵਾਲਾ ਵਤੀਰਾ ਰੱਖਿਆ, ਇਹ ਉਹਦਾ ਸਬਕ ਹੈ, ਇਹਨਾਂ ਨੂੰ ਸਿੱਖਣਾ ਹੈ ਲੋਕਾਂ ਨੇ।
ਕੰਗਨਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਸੀਗਾ, ਜਦੋਂ ਉਹਨਾਂ ਦੇ ਇੱਕ ਥੱਪੜ ਵੀ ਪਿਆ, ਉਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ?
ਦੇਖੋ, ਕੰਗਨਾ ਰਣੌਤ ਜਿਹੜੀ
ਕਿਤੇ ਨਾ ਕਿਤੇ ਪਬਲਿਸਿਟੀ ਲੈਣਾ ਤਾਂ ਨਹੀਂ ਹੈਗਾ ਕੰਗਣਾ ਦਾ ਵੀ ਕਿਸੇ ਦੇ ਬਿਆਨ ਦੇ ਕਿਤੇ ਪਬਲਿਸਿਟੀ?
ਨਹੀਂ, ਇਹ ਵੀ ਗੱਲ ਹੋ ਸਕਦੀ ਹੈ, ਕਿਉਂਕਿ ਲਗਾਤਾਰ ਉਹ ਵਿਵਾਦਾਂ 'ਚ ਰਹੀ ਹੈ ਕੁੜੀ ਉਹ। ਦੇਖੋ, ਅਸੀਂ ਪੰਜਾਬੀ ਲੋਕ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਆਪਦੇ ਗੁਰੂ ਦੇ ਚਰਨਾਂ 'ਚ ਰਹਿਣ ਵਾਲੇ, ਉਹਦੀ ਸ਼ਰਨ 'ਚ ਰਹਿਣ ਵਾਲੇ ਲੋਕ ਹਾਂ। ਅਸੀਂ ਕਿਸੇ ਵੀ ਬੇਟੀ ਨੂੰ, ਕਿਸੇ ਧੀ ਨੂੰ ਮਤਲਬ ਮਾੜਾ ਬੋਲਣ ਦੇ ਹੱਕ 'ਚ ਨਹੀਂ ਹਾਂ। ਅਕਸਰ ਚਲੋ ਉਹ ਬੱਚੀ ਜੋ ਬੋਲ ਰਹੀ ਹੈ ਉਹ ਉਹਦੀ ਆਪਦੀ ਮਰਜ਼ੀ ਹੈ, ਲੇਕਿਨ ਉਹਨੇ ਚੰਗਾ ਨਹੀਂ ਬੋਲਿਆ, ਇਕੱਲਾ ਸਾਨੂੰ ਨਹੀਂ ਬੋਲਿਆ। ਉਹ ਕਿਹੜੀ ਕਮਿਊਨਿਟੀ ਹੈ ਜਿਹਨੂੰ ਉਹ ਬੋਲੀ ਨਹੀਂ? ਉਹ ਕਲਾਕਾਰ ਭਾਈਚਾਰਾ ਦੇ ਨਾਲ ਰੋਜ਼ ਕਿਸੇ ਨਾ ਕਿਸੇ ਦੇ ਨਾਲ ਉਹ ਉਹਨਾਂ ਨਾਲ ਸਿੰਗ ਫਸਾਈ ਰੱਖਦੀ ਹੈ। ਉਹਦਾ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਪਬਲਿਸਿਟੀ, ਜਿਹੜੇ ਬੰਦੇ ਨੂੰ ਇੱਕ ਮੌਕਾ ਮਿਲਦਾ ਹੈ ਵਿਵਾਦਿਤ ਬਿਆਨ ਦਿੱਤਿਆਂ ਔਰ ਕੁਝ ਚਿਰ ਉਹ ਪ੍ਰੈਸ ਦੇ ਉੱਤੇ ਛਾਈ ਰਹੀ, ਉਹ ਉਧਰੋਂ ਠੀਕ ਹੋਇਆ, ਦੁਬਾਰਾ ਫਿਰ ਉਹੋ ਜਿਹਾ ਬਿਆਨ ਦਿੱਤਾ, ਫਿਰ ਪ੍ਰੈਸ ਦੇ ਵਿੱਚ ਆ ਗਈ, ਤਾਂ ਮੇਰਾ ਖਿਆਲ ਕੰਗਣਾ ਰਣੌਤ ਨੂੰ ਨਹੀਂ ਤਾਂ ਬਥੇਰੇ ਕਲਾਕਾਰ ਫਿਰਦੇ ਨੇ ਉੱਥੇ, ਬਥੇਰੀਆਂ ਐਕਟਰਸ ਫਿਰਦੀਆਂ ਨੇ ਉੱਥੇ, ਲੇਕਿਨ ਕੰਗਣਾ ਰਣੌਤ ਕਿਉਂ ਚੱਕੀ ਗਈ, ਇੰਨੀ ਇੰਨੀ ਹਾਈ ਫਾਈ ਹੋ ਗਈ? ਤਾਂ ਕਿੱਡੀ ਕੁ ਮਤਲਬ ਵਿਚਾਰੀ ਕਿਤੇ ਆਪਾਂ ਇਹ ਜੇ ਮੰਨੀਏ ਕਿ ਬਹੁਤ ਟੌਪ ਦੀ ਉਹ ਐਕਟਰੈਸ ਹੋਵੇ, ਤਾਂ ਉਹ ਆਪਦਾ ਫੇਮ ਲੈਣ ਲਈ ਵੀ ਇਹ ਕੁਛ ਹੁੰਦਾ ਹੈ।
ਮੋਰਚੇ ਦੀ ਅਗਲੀ ਰਣਨੀਤੀ ਕੀ ਹੈ?
ਦੇਖੋ, ਜਿਹੜਾ ਸਾਡਾ ਮੋਰਚਾ ਸਾਡਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ। ਸਾਡਾ ਮੰਨਣਾ ਹੈ ਕਿ ਮੋਰਚਾ ਜਿਸ ਹਾਲਾਤ ਦੇ ਵਿੱਚ ਚੱਲ ਰਿਹਾ ਹੈ, ਮੋਰਚੇ ਨੇ ਬਹੁਤ ਵੱਡੀਆਂ ਪੁਲਾਂਘਾਂ ਪੱਟੀਆਂ ਨੇ। ਮੋਰਚੇ ਨੇ ਇਹ ਸਮਰੱਥ ਹੈ ਮੋਰਚਾ ਕਿ ਦੇਸ਼ ਦਾ ਸੰਵਿਧਾਨ ਬਚਾਉਣ 'ਚ, ਦੇਸ਼ ਦਾ ਲੋਕਤੰਤਰਿਕ ਢਾਂਚਾ ਬਚਾਉਣ 'ਚ ਔਰ ਲੋਕਾਂ ਦੀ ਜਿਹੜੀ ਸਾਡੀ ਐਸਸੀ ਕਮਿਊਨਿਟੀ ਹੈ ਉਹਨਾਂ ਦੀ ਰਿਜ਼ਰਵੇਸ਼ਨ ਬਚਾਉਣ 'ਚ, ਜਾਂ ਮੈਂ ਇਹ ਦੂਗਾ ਇਹ ਕਹਾਂ ਕਿ ਆਮ ਲੋਕਾਂ ਦੀ, ਸਾਡੀ ਪੱਤਰਕਾਰਤਾ ਦੀ ਲਾਈਨ ਵਾਲੇ ਲੋਕ ਜਿਹੜੇ ਇੰਡੀਪੈਂਡੈਂਟ ਵਿਚਾਰ ਰੱਖਦੇ ਨੇ, ਉਹਨਾਂ ਦੀ ਆਜ਼ਾਦੀ ਨੂੰ ਬਚਾਉਣ ਦਾ ਵੱਡਾ ਕੰਮ ਸਾਡੇ ਇਸ ਅੰਦੋਲਨ ਨੇ ਕੀਤਾ ਹੈ। ਔਰ ਜਿਹੜੇ ਹਾਲਾਤਾਂ ਦੇ ਵਿੱਚ ਇਹ ਅੰਦੋਲਨ ਸਾਡਾ ਏਡੇ ਵੱਡੀਆਂ ਪੁਲਾਂਘਾਂ ਪੱਟ ਰਿਹਾ, ਏਡੇ ਵੱਡੇ ਕੰਮ ਕਰ ਰਿਹਾ ਹੈ, ਉਹ ਅਸੀਂ ਮੰਨਦੇ ਹਾਂ ਕਿ ਬਹੁਤ ਵਧੀਆ ਇੰਪੈਕਟ ਰਾਜਨੀਤੀ ਤੇ ਪਾ ਰਿਹਾ ਹੈ, ਸੱਤਾਧਾਰੀ ਧਿਰ ਤੇ ਪਾ ਰਿਹਾ ਹੈ। ਜਿਹੜੇ ਲੋਕ ਕਦੇ ਸਾਨੂੰ ਖਾੜਕੂ, ਖਾਲਿਸਤਾਨੀ, ਹੋਰ ਤਰ੍ਹਾਂ ਤਰ੍ਹਾਂ ਦੇ ਸ਼ਬਦਾਂ ਨਾਲ ਬੋਲਦੇ ਸੀ, ਉਹਨਾਂ ਨੂੰ ਅਸੀਂ ਦੁਬਾਰਾ ਇਸ ਮੋਰਚੇ ਨੇ ਮਜਬੂਰ ਕਰ ਲਿਆ ਉਹਨਾਂ ਲੋਕਾਂ ਨੂੰ ਕਿ ਉਹ ਸਾਨੂੰ ਕਿਸਾਨਾਂ ਦੇ ਰੂਪ 'ਚ ਵੇਖਣ, ਇਹ ਕਿਸਾਨ ਹੈ।
ਕਿਤੇ ਕਿਤੇ ਲੱਗਦਾ ਨਹੀਂ ਕਿ ਸਰਕਾਰ ਬਿੱਲ ਦੁਬਾਰਾ ਲਿਆ ਸਕਦੀ ਹੈ ਤੇ ਉਸ ਦੇ ਲਈ ਕੀ ਤਿਆਰੀ?
ਦੇਖੋ, ਇਸ ਸਮੇਂ ਦੇ ਮੁਤਾਬਕ ਸਰਕਾਰ ਜਿਹੋ ਜਿਹਾ ਕੁਝ ਵੀ ਕਰੇਗੀ, ਕਿਸਾਨ ਅੰਦੋਲਨ ਜਿਹੜਾ ਇਹ ਜਿਹੜੇ ਹੁਣ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਇਸ ਪੋਜੀਸ਼ਨ 'ਚ ਨਹੀਂ ਹੋਏਗੀ ਕਿ ਉਹ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆਮ ਲੋਕਾਂ ਨਾਲ ਕੋਈ ਧੱਕੇਸ਼ਾਹੀ ਵਾਲਾ ਸਟੈਪ ਚੱਕੇਗੀ। ਮੈਨੂੰ ਨਹੀਂ ਲੱਗਦਾ। ਤੇ ਜੇ ਚੱਕੇਗੀ ਤਾਂ ਫਿਰ ਪਹਿਲਾਂ ਵੀ ਚੱਕਿਆ ਸੀ। ਪਹਿਲਾਂ ਜਦੋਂ 303 ਸੀਟਾਂ ਦੇ ਉੱਤੇ ਛਾਈ ਹੋਈ ਸੀ ਬੀਜੇਪੀ, ਉਦੋਂ ਲੋਕਾਂ ਨੇ ਟੱਕਰ ਦੇ ਕੇ ਉਹਨੂੰ ਵਾਪਸ ਕਰਾ ਲਿਆ, ਤੇ ਜੇ ਦੁਬਾਰਾ ਜੇ ਅੱਜ 240 ਦੇ ਵਿੱਚ ਜੇ ਆ ਕੇ ਫਿਰ ਪੰਗਾ ਲਏਗੀ ਲੋਕਾਂ ਨਾਲ, ਤਾਂ ਮੈਨੂੰ ਲੱਗਦਾ ਇਹ ਟਿਕ ਨਹੀਂ ਪਾਉਣਗੇ।